ਇਹਦੇ ਕਣਕ ਦਾ ਆਟਾ ਬਣਾ ਦੇ। ਹਾਂਜੀ ਦੋਸਤੋ, ਕੱਲ੍ਹ ਉਹ ਬਾਰੀ ਲੱਗਣ ਤੋਂ ਬਾਅਦ ਭਾਈ, ਕੱਲ੍ਹ ਉਹ ਨਰਮੇ ਵਾਲਾ ਲੱਗ ਗਿਆ ਸੀ 1.5 ਕਿੱਲਾ ਹੈ ਨਾ, ਤੇ ਕੁਛ ਆ ਜਮੀ ਲਾਤੀ ਸੀ ਪਿੱਛੇ। ਤੇ ਹੁਣ ਉਹ ਬੱਤ 15 ਕੁ ਦਿਨਾਂ ਨੂੰ ਤਾਂ ਬੱਤ ਆ ਜਾਊਗੀ। 15 ਕੁ ਦਿਨਾਂ ਨੂੰ, ਅੱਜ 17 ਤਰੀਕ ਹੋ ਗਈ, ਤੇ ਹੁਣ ਤਿਆਰੀ ਕਰਾਂਗੇ ਕਣਕ ਬੀਜਣ ਦੀ। ਤੇ ਬਾਕੀ ਚੁਗਾ ਚਗਾਈ ਵਾਲਾ ਚੱਲੀ ਜਾਂਦਾ ਕੰਮ। ਪਹਿਲੀ ਵਾਰ ਦਾ ਥੋੜ੍ਹਾ ਜਿਹਾ ਰਹਿ ਗਿਆ ਮੰਨ ਲਾ, ਤੇ ਹੁਣ ਦੂਜੀ ਵਾਰ ਦਾ ਚੁਗ ਲਾਂਗੇ। ਦੂਜੀ ਵਾਰ ਦਾ ਇੰਨਾ ਨਿਕਲਣਾ ਨਹੀਂ ਖਰਾ। ਤੇ ਕਈ ਵਿੱਚ 2 ਕਿੱਲੇ ਤਾਂ ਇਹੋ ਜਿਹੇ ਹੈ, ਕੋਈ 2-2.5 ਮਣ ਹੀ ਹੋਇਆ। ਤੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਬਣੇ ਰਹੋ ਬਲੌਗ ਦੇ ਨਾਲ। ਬਲੌਗ ਨੂੰ ਟੱਚ ਕਰਨ ਵਾਸਤੇ ਤੁਹਾਡਾ ਸ਼ੁਕਰੀਆ। ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਭਾਈ। ਫ੍ਰੀ ਹੈ, ਇਹਦੇ ਕੋਈ ਪੈਸੇ ਨਹੀਂ ਲੱਗਦੇ। ਇਹ ਸਬਸਕ੍ਰਾਈਬ ਵਾਲਾ ਬਟਨ ਨਹੀਂ ਹੁੰਦਾ ਇੱਧਰ, ਉਹ ਫ੍ਰੀ ਹੈ, ਉਹਦੇ ਨਹੀਂ ਪੈਸੇ ਲੱਗਦੇ, ਬਸ ਐਂ ਕਰਨਾ ਹੈ। ਤੇ ਚਲੋ, ਤੇ ਹੁਣ ਆਪਣੀ ਕੋਈ ਟਰਾਲੀ ਲੈ ਗਿਆ ਸੀ ਭਾਈ ਝੋਨੇ ਖਾਤਰ, ਤੇ ਇਹਦੇ ਬੈੱਡ ਲੱਗੇ ਤੇ ਆਪਾਂ ਪਾਉਣੇ ਇਹ 'ਚ ਨਰਮਾ, ਹੋ ਸਕਿਆ ਨਰਮਾ ਲੈ ਕੇ ਜਾਵਾਂਗੇ, ਫੇਰ ਉਹ 'ਚ ਪਾ ਕੇ ਰੱਖ ਦਿੰਦੇ ਕੇਰਾਂ। ਤੇ ਹੁਣ ਸਿੱਟ ਕੇ ਆਉਣੇ ਇਹ 'ਚ ਕਣਕ ਵਾਲੇ ਗੱਟੇ ਧਰ ਕੇ, ਚੱਕੀ ਤੇ ਧਰ ਕੇ ਆਉਣੇ ਆ, ਸਿੱਟ ਕੇ ਨਹੀਂ ਆਉਂਦੇ, ਧਰ ਕੇ ਆਉਣੇ ਆ। ਉਹਨੂੰ ਆਖਾਂਗੇ ਇਹਦੇ ਕਣਕ ਦਾ ਆਟਾ ਬਣਾ ਦੇ। ਕਈ ਕਹਿੰਦੇ ਆਟਾ ਸਿੱਟਿਆ, ਆਦਤ ਹੁੰਦੀ ਚੱਲ। ਤੇ ਆਪਾਂ ਕਣਕ ਵਾਲੇ ਗੱਟੇ ਧਰ ਕੇ ਆਉਣੇ ਚੱਕੀ ਤੇ, ਤੇ ਬਣੇ ਰਹੋ ਨਾਲ ਭਾਈ। ਫਿਰ ਨਰਮੇ ਚੁਗਾ ਚਗਾਈ ਤੇ ਨਰਮੇ ਦੀ ਉਹ ਚੱਲੀ ਜਾਊਗੀ, ਉਹ ਨਹੀਂ ਦਿਖਾਉਂਦੇ ਖੈਰ ਤੁਹਾਨੂੰ। ਤੇ ਬਸ ਬਣੇ ਰਹੋ। ਬਾੜੀ ਕੁਛ ਇਸ ਤਰ੍ਹਾਂ ਦੀ ਹੋ ਗਈ ਪਾਣੀ ਤੋਂ ਬਾਅਦ। ਤੇ ਆਪਾਂ ਪਾਉਣੇ ਆ ਭਾਈ ਟਰਾਲੀ, ਆਪਣੀ ਗੱਡੀ ਮਗਰ ਟਰਾਲੀ ਪਾਉਣੀ ਆ, ਇਹ 'ਚ ਨਾ ਨਰਮਾ ਪਾਵਾਂਗੇ ਤੇ ਨਾਲ ਇਹਦੇ ਵਿੱਚ ਗੱਟੇ ਧਰੇ ਹੋਣੇ ਕਣਕ ਵਾਲੇ ਉੱਥੇ ਯਾਰ। ਹੁਣ ਚੱਕਦੇ ਆਪਾਂ ਡਹੀ।
ਆਪਾਂ ਧਰ ਲਏ ਭਾਈ ਤਿੰਨ ਗੱਟੇ। ਹਾਂਜੀ ਦੋਸਤੋ, ਇੱਕ ਆਹ ਪਾਈਪਾਂ ਆਈਆਂ ਨਹੀਂ ਪੰਗਾ, ਆਹ ਪੰਗਾ ਕਾਲੀਆਂ ਆਈਆਂ ਨਾ, ਉਹ ਪੰਗਾ। ਇਹ ਭਾਈ ਵਾਟਰ ਬਾਕਸ ਵਾਲੀ ਪਾਈਪ ਲਾਈਨ ਹੈ। ਹਰਿਆਣੇ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ, ਗਲੀ ਗਲੀ ਦੇ ਵਿੱਚ ਇਹ ਪਾਈਪ ਪਈ ਜਾਂਦੀ ਹੈਗੀ। ਵਾਟਰ ਬਾਕਸ ਮਹਿਕਮਾ, ਵਾਟਰ ਬਾਕਸ ਮਹਿਕਮਾ ਇਹ ਪਾਉਂਦਾ। ਇਹਦੇ ਵਿੱਚ ਦੀ ਕੋਈ ਆਮ ਬੰਦਾ ਸੁਰਾਖ ਨਹੀਂ ਕਰ ਸਕਦਾ, ਐਡੀ ਇਹ ਸਖਤ ਪਾਈਪ ਹੈ ਇਹ। ਪਰ ਜਿਹੜੀਆਂ ਪਿੰਡ ਦੇ ਵਿੱਚ ਗਲੀਆਂ ਹੈ, ਸਾਰੀਆਂ ਦੀ ਜੜ ਨਿਕਲ ਗਈ ਉਹਨਾਂ ਦੀ, ਸਾਰੀਆਂ ਪੱਟ ਖੋਹ ਕੇ ਖਰਾਬ ਕਰਤੀਆਂ ਭਾਈ ਠੇਡੇ ਵੱਜਣ ਨੂੰ। ਹੁਣ ਆਹ ਪੱਟਣਗੇ, ਦੇਖੋ ਇਹ ਤਾਂ ਪਾਸੇ ਦੇ ਪੱਟਣਗੇ ਖਰਾ। ਪਿੰਡ ਦਾ ਸਟੇਡੀਅਮ, ਡੇਰਾ ਬਾਬਾ ਨਾਗਾ ਜੀ, ਪਿੰਡ ਝੋਰੜ ਰੋਹੀ ਭਾਈ। ਆ ਗੌਰਮੈਂਟ ਹਾਈ ਸਕੂਲ ਹੈ ਇਧਰਲੇ ਪਾਸੇ। ਆ ਪਾਈਪਾਂ ਜੀਆਂ ਖਾਸੀਆਂ ਅੱਡੇ ਤੇ ਧਰੀਆਂ ਹੋਣਗੀਆਂ ਸ਼ਾਇਦ, ਹਨਾ। ਪਿੰਡ ਦਾ ਭਾਈ ਮੇਨ ਅੱਡਾ, ਇੱਥੇ ਆਵਾਜਾਈ ਵੀ ਲੱਗੀ ਰਹਿੰਦੀ ਹੈ। ਕੋਈ ਹੜੰਬਾ ਲਈ ਫਿਰਦਾ ਹੈ, ਕੋਈ ਬੈਠਾ ਹੈ, ਕੋਈ ਨਰਮਾ ਚੁਗਣ ਜਾਈ ਜਾਂਦਾ ਹੈ। ਤੇ ਟਾਈਮ ਹੋ ਗਿਆ ਤਕਰੀਬਨ 9:45 ਦਾ। ਤੇ ਆਪਾਂ ਜਾਂਦੇ ਹਾਂ ਭਾਈ ਚੱਕੀ ਤੇ ਸ਼ੰਕਰ ਕੋਲੇ। ਤੇ ਇੱਧਰ ਦੁਕਾਨ ਆ, ਇਹਨੂੰ ਪਿਆਰ ਨਾਲ ਅਸੀਂ ਭਾਈ ਕੁੱਲੂ ਕਹਿੰਦੇ ਆ। ਹੈ ਹੀ ਨਹੀਂ ਦੁਕਾਨ ਤੇ, ਕਿੱਧਰ ਵੜ ਗਿਆ ਓਏ? ਹੈ ਹੀ ਨਹੀਂ ਇਹ। ਆਪਾਂ ਉੱਥੇ ਖੜਾਉਣੇ ਟਰੈਕਟਰ ਮੋਟਰਸਾਈਕਲ ਕੋਲੇ। ਲੈ ਭਾਈ, ਰੇਟੀ ਹੋ ਗਈ 42,500। ਰੇਟੀ ਕਿੰਨਾ ਦਾ ਲਾਣਾ? ਗੱਟਾ ਲਾਣਾ? ਦੂਜੇ ਅੱਠ ਦਾ ਨਹੀਂ, ਰੇਟੀ ਵਾਲਾ 42,500। ਇਹ ਤਾਂ ਰਹਿੰਦਾ। ਆ ਜਾ, ਆ ਜਾ। ਮੈਂ ਬਾਅਦ ਚੋਂ ਖੜਾ। ਇਹ ਰੇਟੀ ਹੈ।
92। ਆਟਾ ਕੱਲ੍ਹ ਨੂੰ। ਕਿਉਂ ਓਏ? ਰੱਖ ਲਿਆਊ ਹੈ। ਸਾਡਾ ਆਟੇ ਵਾਲੀ ਬੋਰੀ ਤੇ ਨਾਂ ਹੁੰਦਾ ਤੇ ਜਾਂ ਹੁੰਦਾ ਰਾਸ਼ਨ ਕਾਰਡ ਤੇ, ਬਸ ਦੋ ਥਾਈਂ ਆ ਸਾਡਾ ਨਾਂ, ਹੋਰ ਕਿਤੇ ਨਹੀਂ ਹੁੰਦਾ। ਸਾਡੇ ਗਰੀਬਾਂ ਦੇ ਕਿਹੜੇ ਨਾਂ ਹੈ? ਆਹ ਦੇਖ, ਆਟੇ ਵਾਲੀ ਬੋਰੀ ਤੇ ਨਾਂ ਸਾਡਾ। ਭਾਈ ਕਿਵੇਂ ਆ?
ਠੀਕ ਹੈ।
ਇਹਨੇ ਪੱਖਾ ਲਾ ਰੱਖਿਆ ਹੈ ਤੇ ਮਾਲ ਭਾਈ ਇਹਦੇ ਕੋਲ ਇੰਨਾ ਕੁ ਪਿਆ ਹੈ। ਤੇ ਭਾਈ ਆਟਾ ਪੀਂਹਦਾ ਕਣਕ ਦਾ। ਤੇ ਇਹਦੇ ਕੋਲ ਕੋਹਲੂ ਵੀ ਹੈ ਸ਼ੰਕਰ ਕੋਲੇ, ਹਨਾ?
ਹਾਂ, ਕੋਹਲੂ ਵੀ ਹੈਗਾ।
ਤੇ ਹੁਣ ਦੀਵਾਲੀ ਦਾ ਕਰਕੇ ਸੀਜ਼ਨ ਚੱਲੂਗਾ ਘਾਣੀਆਂ ਦਾ?
ਪੂਰਾ ਪੂਰਾ ਵਧੀਆ ਚੱਲੂਗਾ।
ਚੱਲੀ ਜਾਂਦਾ ਉਹ ਮਾੜਾ ਮੋਟਾ?
ਚੱਲੀ ਜਾਂਦਾ, ਹਾਂ, ਰੋਜ਼ ਹੀ ਆਉਂਦੀ ਇੱਕ ਅੱਧੀ ਘਾਣੀ।
ਇਹ ਆਂਹਦਾ ਭਾਈ ਘਾਣੀਆਂ ਆਉਂਦੀਆਂ ਤੇ ਦੀਵਾਲੀ ਦਾ ਕਰਕੇ ਸਰ੍ਹੋਂ ਦਾ ਤੇਲ ਦੀਵਿਆਂ ਖਾਤਰ ਤੇ ਪਕੌੜਿਆਂ ਖਾਤਰ।
ਕਢਾਓ।
ਕਢਾਓ ਵੱਧ ਤੋਂ ਵੱਧ, ਹਾਂ। ਤੇ ਆਟਾ ਕਿਹਨੇ ਬਣਾਉਣਾ ਬਣਾਓ, ਕਿਹਨੂੰ ਭੁੱਖ ਲੱਗੀ ਆਟਾ ਖਾਓ। ਆਹ ਬਾਈ ਸ਼ੰਕਰ ਦੀ ਦੁਕਾਨ, ਉਧਰ ਆਟੇ ਵਾਲੇ ਕੰਨੀ ਅੱਡ ਸੀ, ਇਹ ਇਹਦਾ ਅੱਡ ਹੈ ਮਹਿਕਮਾ। ਤੇ ਆਪਾਂ ਇਹ ਤੋਂ ਲੈਨੇ ਆ, ਚੱਲ ਉਹ ਫੇਰ ਦੱਸਾਂਗੇ। ਹੈਂ ਸ਼ੰਕਰਾ? ਤੇ ਆਪਾਂ ਇਹ ਤੋਂ ਲੈਨੇ ਆ ਮਟਰ। ਇਹ ਜੀ ਫਰਿੱਜ ਤਾਂ ਨਹੀਂ ਬਾਹਰ ਕੇ ਕਿਤੇ ਹੋਈ? ਫਿਰ ਕੱਢ ਬਾਹਰ।
ਕਰ ਲਾ।
ਉੱਠਾ ਢੱਕਣ ਇੱਧਰ ਦੀ।
ਹੱਥ ਪਾ ਲਾ।
ਆ ਪਏ ਆ ਭਾਈ ਮਟਰ।